ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਅੱਜ ਦੇ ਵਲੌਗ ਦੇ ਵਿੱਚ। ਤੇ ਟਾਈਮ 12 ਵੱਜ ਗਏ ਆ, ਮੈਂ ਹਾਲੇ ਤੱਕ ਵੀ ਕੁਝ ਨਹੀਂ ਕੀਤਾ ਹੈਗਾ। ਬਸ ਸੁਬਾਹ ਉੱਠ ਕੇ ਕੱਲਾ ਨਹਾ ਧੋ ਕੇ ਰੈਡੀ ਹੋਇਆ ਕੱਲਾ, ਕਿਉਂਕਿ ਬੁਖਾਰ ਹਾਲੇ ਹੌਲੀ ਠੀਕ ਹੋਊਗਾ, ਕਿਉਂਕਿ 2-4 ਦਿਨ ਮੇਰੇ ਤੋਂ ਲਾ ਦਿੰਦਾ ਕਹਿੰਦੇ ਬੁਖਾਰ। ਜੇ ਆਪਣੀ ਮਰਜ਼ੀ ਦਾ ਬੁਖਾਰ ਆਵੇ ਤੇ ਆਪਣੀ ਮਰਜ਼ੀ ਦਾ ਜਾਵੇ ਨਾ, ਉਹਦੇ ਵਰਗੀ ਰੀਸ ਵੀ ਕੋਈ ਨਹੀਂ ਹੁੰਦੀ ਹੈਗੀ। ਆਪਾਂ ਕਈ ਵਾਰ ਕੀ ਕਰਨਾ, ਜ਼ਿਆਦਾ ਹੈਵੀ ਗੋਲੀਆਂ ਲੈ ਕੇ, ਦਵਾਈ ਲੈ ਕੇ ਬੁਖਾਰ ਨੂੰ ਉਤਾਰਨ ਦੀ ਕੋਸ਼ਿਸ਼ ਕਰਦੇ ਹਾਂ। ਉਹਦੇ ਵਿੱਚ ਕੀ ਹੁੰਦਾ, ਬੁਖਾਰ ਉਤਰ ਜਾਂਦਾ, ਫਿਰ ਚੜ੍ਹ ਜਾਂਦਾ, ਫਿਰ ਇਦਾਂ ਹੁੰਦਾ ਰਹਿੰਦਾ। ਪਰ ਮੈਂ ਥੋੜ੍ਹਾ ਉਲਟ ਕਰਦਾ ਇਸ ਤੋਂ, ਮੈਂ ਦਵਾਈ ਲੈਂਦਾ ਹੁੰਦਾ, ਬਹੁਤ ਘੱਟ ਡੋਜ਼ ਦੀ ਦਵਾਈ ਲੈਂਦਾ ਹੁੰਦਾ, ਉਹ ਕੀ ਵਗੈਰਾ ਲੈ ਲਈ, ਮਾੜੀ ਮੋਟੀ ਇੱਦਾਂ ਦਵਾਈ ਲੈ ਲੈਂਦਾ, ਜਿਹਦੇ ਕਿ ਬੁਖਾਰ ਚੜ੍ਹਦਾ ਵੀ ਆ ਤੇ ਆਪਣੇ ਆਪ ਆਪਣੀ ਰਫ਼ਤਾਰ ਵੀ ਉਤਰਦਾ। ਟਾਈਮ ਤਾਂ ਲੱਗਦਾ 2-3 ਦਿਨ, ਫਿਰ ਮੁੜ ਕੇ ਇਹ ਆ ਵੀ 5-6 ਮਹੀਨੇ ਮੌਜ ਰਹਿੰਦੇ, ਫਿਰ ਬੁਖਾਰ ਚੜ੍ਹਦਾ ਨਹੀਂ ਹੈਗਾ। ਮੈਨੂੰ ਚੜ੍ਹਦੇ ਸਿਆਲ ਜਾਂ ਚੜ੍ਹਦੀ ਗਰਮੀ 'ਚ ਦੋ ਵਾਰ ਬੁਖਾਰ ਚੜ੍ਹਦਾ ਤਾਂ ਫੁੱਲ ਬੜਾ ਫੁੱਲ ਚੜ੍ਹਦਾ ਐਨ ਪੂਰਾ। ਤੇ ਮੈਂ ਹੁਣ ਉੱਠ ਕੇ ਨਹਾ ਧੋ ਕੇ ਰੈਡੀ ਹੋ ਗਿਆ। ਤੇ ਇੱਧਰ ਸਿਮਰ ਨੂੰ ਮਿਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀ ਹੋ ਗਈ ਆ ਤੇ ਰੋਟੀ ਪਾਣੀ ਵੀ ਤਿਆਰ ਹੋ ਗਿਆ ਆਪਣਾ।
ਰੋਟੀ ਪਾਣੀ ਵੀ ਤਿਆਰ ਆ, ਹਾਂਜੀ।
ਅੱਜ ਖਾਣ ਨੂੰ ਕੀ ਬਣਾਇਆ?
ਆਲੂ ਮਟਰ ਬਣਾਏ ਆ ਜੀ।
ਆਲੂ ਮਟਰਾਂ ਦੀ ਸਬਜ਼ੀ। ਸਿਮਰ ਦਾ ਮੈਂ ਤਾਂ ਰੋਟੀ ਪਾ ਲਈ ਆਪਣੀ, ਦੇਖੋ ਇੱਧਰ।
ਹਾਂਜੀ।
ਤੇ ਮੈਂ ਹਲੇ ਕੁਝ ਵੀ ਨਹੀਂ ਖਾਧਾ ਵੀ, ਸੱਚੀ ਗੱਲ ਹੈ। ਮੈਂ ਹਲੇ ਕਾਫੇ ਦਾ ਘੁੱਟ, ਚਾਹ ਦਾ ਘੁੱਟ ਪੀਣਾ ਹੈ ਮਿੱਤਰੋ ਹਲੇ। ਮੈਂ ਸਿੱਧਾ ਬਸ ਰੂਮ 'ਚ ਉੱਠ ਕੇ ਬਰਸ਼ ਕਰਕੇ ਮੈਂ ਕਿਹਾ ਵੀ ਹੁਣ ਬਰਸ਼ ਕਰਨ ਲੱਗਿਆ ਵੀ ਨਹਾਏ ਕੇ ਕੰਮ ਨਿਬੇੜ ਕੇ ਫਿਰ ਚੱਲਦੇ ਹਾਂ ਬਾਅਦ 'ਚ। ਨਹਾ ਧੋ ਕੇ ਬਾਹਰ ਨਿਕਲਿਆ ਮੈਂ। ਸਿਮਰਨ ਨੂੰ ਮੈਂ ਕਿਹਾ ਵੀ ਆ ਕੇ ਦੇਖਿਆ, ਮੈਂ ਕਿਹਾ ਵਾਹ ਜੀ ਵਾਹ, ਕੁੱਕਰ ਚੱਲਦਾ। ਮੈਂ ਕਿਹਾ ਵੀ ਸੀਟੀਆਂ ਵੱਜ ਰਹੀਆਂ, ਕੰਮ ਤਿਆਰ ਕਰਤਾ। ਸੀਟੀਆਂ ਅਸਲ ਵਿੱਚ ਨਾ ਅੱਜ ਜਿਹੜਾ ਮੈਨੂੰ ਉੱਠਿਆ, ਮੈਨੂੰ ਸੀਟੀਆਂ ਠਾ ਦੇ ਅੱਜ ਮੈਨੂੰ।
ਅੱਛਾ ਜੀ।
ਨਹੀਂ ਸ਼ਹਿਰ ਮਿੱਤਰੋ ਮੈਂ ਹੋਰ ਵੀ ਨਹੀਂ ਉੱਠਦਾ, ਕਿਉਂਕਿ ਸਵੇਰੇ ਜਾਂ ਕੁਛ ਸਕੂਲ ਗਿਆ ਨਾ, ਉਦੋਂ ਮੈਨੂੰ ਲੱਗਦਾ ਜੀ, ਮੈਂ ਕਿਹਾ ਬੁਖਾਰ ਦੀ ਲੜਕ ਹੈਗੀ। ਮੈਂ ਦੁਬਾਰਾ ਫਿਰ ਗੋਲੀ ਘੋਲ ਕੇ ਇੱਕ ਪੀ ਲਈ, ਮੁੜ ਕੇ ਵੀ ਇਹੋ ਜਿਹੀ ਨੀਂਦ ਆਈ, ਇਹੋ ਜਿਹੀ ਨੀਂਦ ਆਈ, ਆਹ ਤੇਰੀ ਸੀਟੀਆਂ ਠਾ ਲਿਆ ਕੁੱਕਰ ਦੇ ਨੇ ਮੈਨੂੰ।
ਹਾਂਜੀ।
ਤੇ ਹੁਣ ਮੈਂ ਲੱਗਦਾ ਵੀ ਦੇਖਿਆ, ਤੁਹਾਨੂੰ ਦੇਖਣ ਨੂੰ ਲੱਗਦਾ ਹੋਣਾ ਵੀ ਹੁਣ ਐ ਐਨਰਜੀ ਫੁੱਲ ਹੈ। ਹੁਣ ਜਾਂ ਨਾ ਬੰਦਾ ਸਹੀ ਹੁੰਦਾ ਉਦੋਂ ਫਿਰ ਐਨਰਜੀ ਵੈਸੇ ਹੀ ਘੈਂਟ ਹੁੰਦੀ ਹੈ ਨਾ। ਤੇ ਹੁਣ ਐਨਰਜੀ ਫੁੱਲ ਹੈ ਮਿੱਤਰੋ, ਤੇ ਰੋਟੀ ਪਾਣੀ ਖਾਓ ਤੇ ਆਪਾਂ ਘੁੱਟ ਚਾਹ ਦਾ ਪੀ ਕੇ ਤੇ ਆਪਣਾ ਕੰਮ ਕਰ, ਤੇ ਅੱਜ ਦਾ ਦਿਨ ਆਪਾਂ ਸਟਾਰਟ ਕਰਦੇ ਹਾਂ।
ਹਾਂਜੀ।
ਤੇ ਸਾਡੀ ਪੈਂਥੀ ਸਵੇਰੇ ਸਵੇਰੇ ਇੱਕ ਧਾਗਾ ਮਿੱਤਰੋ ਖਰਾਬ ਕਰਤਾ, ਹੁਣ ਦੂਜਾ ਧਾਗਾ ਚੁੱਕ ਲਿਆ ਸਾਡੀ ਪੈਂਥਰ ਨੇ ਹੁਣ ਇਹਦੇ ਆਲੇ ਦੁਆਲੇ। ਆਹ ਕਿ ਸਵੇਰਾ ਤੁਹਾਡੇ ਭਾਦਾ ਹੋਇਆ, ਪੈਂਥਰ ਭਾਦਾ ਦੁਪਹਿਰ ਹੋ ਗਈ। ਪੈਂਥਰ 5 ਉੱਠਿਆ ਹੋਇਆ ਸਾਡਾ ਪੈਂਥਰ, ਸਾਡਾ ਪੈਂਥਰ 5 ਉੱਠਿਆ ਹੋਇਆ 5 ਵਜੇ ਦਾ। ਹਨਾ ਪੈਂਥੀਏ, ਹਨਾ ਪੈਂਥੀਏ? ਓ ਹੋ ਹੋ ਹੋ, ਤੂੰ ਤਾਂ ਖੇਡ ਆਪਣੇ ਧਾਗੇ ਨਾਲ। ਹੋ ਗਿਆ ਧਾਗਾ, ਹੋ ਗਿਆ।
ਤੁਹਾਡੀ ਚਾਹ ਬਣਾ ਦਵਾਂ ਜੀ ਪਹਿਲਾਂ?
ਨਹੀਂ, ਮੈਂ ਚਾਹ ਬਾਅਦ ਚ, ਮੈਂ ਰੋਟੀ ਖਾ ਲਾ ਪਹਿਲਾਂ, ਰੋਟੀ ਤਾਂ ਪਾਈ ਵੀ ਆ, ਠੰਡੀ ਹੋਈ ਰੋਟੀ ਤੇਰੀ।
ਨਾ ਚੱਲ ਕੋਈ ਨਹੀਂ, ਚਾਹ ਬਣਾ ਲਈ। ਮੈਨੂੰ ਇਹ ਸੀ ਮੈਂ ਸ਼ਾਇਦ ਹੁਣ ਰੋਟੀ ਉਹ ਖਾ ਲੈਣ ਵੀ ਉੱਠ ਕੇ।
ਮੈਂ ਧਰਨਾ ਵੀ ਬਣਾ ਲਈ। ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਰੋਟੀ ਖਾ ਲੈ ਆਪਣੀ, ਮੈਂ ਬਾਅਦ ਚ ਕੋਈ ਗੱਲ ਨਹੀਂ, ਰੋਟੀ ਖਾ ਕੇ ਬਾਅਦ ਚ ਬਣਾ ਲਈ, ਠੀਕ ਹੈ। ਹਾਲੇ ਤਾਂ ਲੱਗੇ 10-15 ਮਿੰਟ ਮੈਨੂੰ ਹਾਲੇ ਮਾੜਾ ਮੋਟਾ ਹੋਰ ਉਹਦੇ ਕਹਿੰਦੇ ਮੂਡ ਦੇ ਵਿੱਚ ਆਉਣ ਵਾਸਤੇ। ਠੀਕ ਹੈ ਨੀ?
ਚੱਲ ਠੀਕ ਹੈ ਜੀ।
ਬੋਨ ਐਪੀਟੀਟ, ਰੋਟੀ ਖਾ ਤੂੰ, ਇੰਜੋਏ ਕਰ, ਉਸ ਤੋਂ ਬਾਅਦ ਚਾਹ ਬਣਾਈ ਵਧੀਆ, ਠੀਕ ਹੈ।
ਠੀਕ ਹੈ ਜੀ।
ਕਹਿੰਦੀ ਜਿਹੜਾ ਅਰੇ ਇੱਧਰ ਹੀ ਆ, ਇੱਧਰ ਆ, ਆਈ ਟੱਲੀ ਹੈ, ਆ ਜਾ। ਆ ਨਹੀਂ ਇੱਧਰ ਕਿੰਨਾ ਘੈਂਟ ਚੀਜ਼ ਦੇ ਬਾਅਦ ਖੇਲਣਾ ਮੇਰੇ ਪਾਣੀ ਆ ਜੀ। ਆਈ ਟੱਲੀ ਖੇਲਣਾ ਦੇ ਗਲਤ ਹੈ ਹੁਣ। ਆ ਇੱਧਰ ਆ, ਇਹਦੇ ਵਿੱਚੋਂ ਲੰਘ, ਇਹਦੇ ਵਿੱਚ ਇਹ ਤਾਂ ਬਹੁਤ ਡਰਦਾ ਹੈ।
ਨਹੀਂ ਨਹੀਂ, ਹੁਣ ਨਹੀਂ। ਆਪਣੀ ਮਸਤੀ 'ਚ ਹੋਵੇ ਨਾ ਮਿੱਤਰੋ, ਫੇਰ ਨਹੀਂ ਹਟਦਾ। ਆਪਣੀ ਮਸਤੀ ਫੇਰ ਤਾਂ ਇੱਧਰੋਂ ਬੜੀਆਂ, ਇੱਧਰੋਂ ਨਿਕਲ ਹੀ ਜਾਂਦਾ। ਮੌਸਮ ਹਲੇ ਬਾਹਰ ਬਹੁਤਾ ਵਧੀਆ ਮਿੱਤਰੋ ਹੋਇਆ ਨਹੀਂ ਹੈਗਾ। ਅੱਜ ਬੱਦਲ ਪਾਈ ਦਾ, ਧੁੱਪ ਨਹੀਂ ਹੈਗੀ। ਆਪਾਂ ਸ਼ਾਪ ਤੇ ਚੱਲਾਂਗੇ ਜ਼ਰੂਰ, ਪਰ ਇੱਕ ਤਾਂ ਨਹਾਤੇ ਵੀ ਆ ਕਿ ਪਹਿਲਾਂ ਬਿਮਾਰ ਸ਼ਮਾਰ ਹੋ ਕੇ ਉੱਠੇ ਆ। ਤੇ ਮੈਨੂੰ ਜ਼ਿਆਦਾ ਮੰਮੀ ਕਹਿੰਦੇ ਹੁੰਦੇ ਕਿ ਨਹੀਂ, ਨਹਾ ਕੇ ਜਾਂ ਜਾਣਾ ਨਾ ਬਾਹਰ ਨੂੰ, ਕੋਟੀ ਕੂਟੀ ਪਾ ਕੇ ਜਾਣਾ, ਠੰਡ ਲੱਗ ਜਾਂਦੀ ਹੁੰਦੀ ਆਉਂਦੀ ਜਾਂਦੀ। ਉਹ ਵੀ ਸਿਆਣੇ ਤੇ ਕਿੰਨੀਆਂ ਗੱਲਾਂ ਯਾਦ ਹੁੰਦੀਆਂ। ਆਪਾਂ ਕੋਟੀ ਕੂਟੀ ਪਾ ਕੇ ਚੱਲਦੇ ਹਾਂ ਸ਼ਾਪ ਤੇ, ਤੇ ਦੇਖਦੇ ਹਾਂ ਕਿਹੜਾ ਕੰਮ ਹੈ, ਕਿਹੜਾ ਸਮਾਨ ਲੈ ਕੇ ਆਉਣ ਵਾਲਾ। ਹਾਂ ਮਿੰਤੀ, ਤੇ ਰੋਟੀ ਖਾਣੀ ਆ? ਰੋਟੀ ਤੈਂ ਵੀ ਖਾਣੀ ਆ? ਹੈ, ਰੋਟੀ ਖਾਣੀ ਆ ਪੈਂਥੀ ਨੇ? ਰੋਟੀ ਖਿਲਾ ਦੇ ਮੈਨੂੰ।
ਹਾਂਜੀ, ਇਹਨੂੰ ਖਾ ਲਈ ਜੀ ਇਹਨੇ।
ਬੁਰਕੀ ਪਾ ਦੇ ਮੂੰਹ 'ਚ ਇਹਦੇ।
ਬੁਰਕੀ ਨਹੀਂ ਜੀ, ਇਹਨੇ ਤਾਂ ਆਪਣੀ ਖਾਧੀ ਹੈ।
ਦੇਖੀ ਪਾ ਕੇ ਖਾਊਗਾ? ਇੱਕ ਟਰਾਈ ਕਰਕੇ ਦੇਖ।
ਨਾ ਜੀ, ਜਮਾ ਵੀ ਨਹੀਂ ਜੀ।
ਟਰਾਈ ਤਾਂ ਕਰਕੇ ਦੇਖ।
ਨਾ, ਮੈਨੂੰ ਐ ਫਿਰ ਭਾਂਡੇ 'ਚ ਮੂੰਹ ਮਾਰਨ ਲੱਗ ਜਾਣਾ ਜੇ ਸਮੈਲ ਪੈਣ ਲੱਗ ਗਈ ਜੀ ਇਹਨੂੰ।
ਤੂੰ ਭਾਂਡੇ ਮੂੰਹ ਮਾਰੇਗਾ, ਤੇਰੇ ਛਿੱਤਰ ਨਹੀਂ ਪੈਣਗੇ ਤੇਰੇ। ਹੈ ਢੁੱਡਰੀ ਲਾਲ ਨਹੀਂ ਹੋਊ ਪੈਂਥੀ ਸਾਡੀ ਦੀ। ਇਹ ਬਈ ਨਾ ਸੇ ਬੈਠਾ ਜਿਹਾ ਦਿਖਦਾ ਨਾ, ਇਹ ਤਾਂ ਵਿਚਾਰਾ ਭਗਤ ਹੈ, ਰੱਬ ਦਾ ਰੂਪ ਹੈ ਨਾ ਪੈਂਥੀ। ਕਿ ਮੈਂ ਤਾਂ ਸ਼ਾਊ ਐ। ਅਸਲ ਭਾਂਡੇ ਮੂੰਹ ਤਾਂ ਮਾਰਦੇ ਹੁੰਦੇ ਆ ਮਿੱਤਰੋ ਇਹ, ਜੇ ਨਾ ਇਹਨਾਂ ਕੁਝ ਖਾਣ ਵਾਸਤੇ ਨਾ ਮਿਲੇ।
ਹਾਂਜੀ।
ਇਹ ਤਾਂ ਕੌਲੀਆਂ ਤਿੰਨ ਚਾਰ ਭਰੀਆਂ ਨੇ, ਨਹੀਂ ਇਹਦਾ ਨੱਕ ਮੁੜਿਆ ਨਾ ਖਾਣੇ ਪੀਣੇ ਵਾਸਤੇ ਤੇ ਹੈ, ਹਨਾ ਮੈਂਥੀ? ਚੰਗਾ ਸ਼ਾਮਾਂ ਤੂੰ ਖਾ ਰੋਟੀ, ਫਿਰ ਮੈਂ ਆਇਆ, ਠੀਕ ਹੈ?
ਹਾਂ, ਠੀਕ ਹੈ।
ਚਾਹ ਤਾਂ ਆਪਾਂ ਨੇ ਘਰਾਂ ਪੀਣੀ ਮਿੱਤਰੋ, ਕੈਂਸਲ ਕਰਤੀ ਆ ਚਾਹ। ਸ਼ਾਮਾਂ ਜਦ ਰਸਤੇ ਜਾ ਕੇ ਨਾ ਬਾਹਰ ਤੇ ਰੁਕ ਕੇ ਚਾਹ ਪੀਊਂਗਾ ਮੈਂ, ਠੀਕ ਹੈ? ਕੱਲ ਨੂੰ ਮੈਂ ਕਿਹਾ ਡਿਸਟਰਬ ਕਰਨਾ ਹੈ।
ਤੁਸੀਂ ਕਾਫੀ ਪੀਣੀ ਹੈ ਜੀ? ਤੁਸੀਂ ਕਾਫੀ ਪੀਣੀ ਹੈ, ਮੈਨੂੰ ਪਤਾ ਹੈ ਜੀ।
ਆਓ ਕਾਫੀ ਪੀ ਕੇ ਮਿੱਤਰੋ ਸਹੀ ਐਨਰਜੀ ਆਈ ਹੁਣ ਸੁੱਤੇ ਉੱਠਦੀ ਸਾਰ ਮੈਂ ਦੁੱਧ ਦਾ ਘੁੱਟ ਤਾਂ ਪੀਣ ਤੇ ਹਨਾ, ਪਾਣੀ ਦਾ ਘੁੱਟ ਪੀ ਲਿਆ ਤੇ ਹੁਣ ਕਾਫੀ ਪੀ ਕੇ ਆਪਣਾ ਸਾਰ ਲੈਣ, ਠੀਕ ਹੈ? ਬਾਅਦ 'ਚ ਰੋਟੀ ਖਾਣਾ ਮੈਂ, ਨਾਲੇ ਗੁਰਸ਼ਾਨ ਸਕੂਲ ਤੋਂ ਆ ਜਾਊਗਾ ਆਪਣਾ, ਫਿਰ ਮੈਂ ਤੇ ਗੁਰਸ਼ਾਨ ਵੀ ਇਕੱਠੀ ਰੋਟੀ ਖਾਵਾਂਗੇ ਜੀ।
ਠੀਕ ਹੈ।
ਠੀਕ ਹੋ ਗਿਆ? ਤੇ ਆਪਾਂ ਚੱਲਦੇ ਮਿੱਤਰੋ ਇਹਨੇ ਨਾਲੇ ਮਾਰਕੀਟ ਦਾ ਗੇੜਾ ਲੈ ਕੇ ਆਈਏ। ਜਦ ਤੱਕ ਨਾ ਗੇੜਾ ਲੱਗੇ ਬਾਹਰ ਤਾਂ ਮੇਰਾ ਹੀ ਮੇਰਾ ਮਨ ਜਿਹਾ ਹੀ ਲੱਗਦਾ। ਸਹੀ ਗੱਲ ਹੈ। ਉਹਦਾ ਕਹਿਣਾ ਮੇਰੇ ਤਾਂ ਪੈਰਾਂ ਨੂੰ ਚੱਕਰ ਨਹੀਂ ਲੱਗਿਆ, ਮੇਰੇ ਤਾਂ ਚੱਕਰ ਲੱਗਿਆ। ਮੈਂ ਇੰਡੀਆ ਵਿੱਚ ਇੱਦਾਂ ਹੁੰਦਾ ਸੀਗਾ ਜਾਂ ਘਰ ਬੈਠੇ ਬੈਠੇ ਹੌਲ ਉੱਠਣਾ ਘੜੀ ਚੱਲ ਮਾੜਾ ਪਿੰਡ ਵੱਲ ਗੇੜਾ ਕੱਢ ਕੇ ਆਈਏ, ਜਿੱਥੇ ਪਿੰਡ ਦੀ ਸੱਥ ਲੱਗੇ ਉੱਥੇ ਗੇੜਾ ਕੱਢਿਆ ਆਉਣਾ ਹਨਾ।
ਹਾਂਜੀ।
ਬਜ਼ੁਰਗਾਂ ਦੇ ਵਿੱਚ ਬਹਿਣਾ, ਆਪਦੇ ਵੱਡੇ ਲੋਕਾਂ ਵਿੱਚ ਬਹਿ ਕੇ ਗੱਲਾਂ ਬਾਤਾਂ ਸੁਣਨੀਆਂ ਮੈਨੂੰ ਸ਼ੁਰੂ ਤੋਂ ਹੀ ਪਸੰਦ ਹੈ। ਤੇ ਇੱਥੇ ਆ ਕੇ ਉਹ ਚੀਜ਼ ਥੋੜ੍ਹੀ ਡਿਵੈਲਪ ਹੋ ਗਈ ਆ ਤੇ ਉਹਨਾਂ ਨੇ ਰੂਹ ਚੇਂਜ ਕਰ ਲਿਆ। ਮਤਲਬ ਬਾਹਰ ਘੁੰਮਣਾ ਫਿਰਨਾ ਚਾਹੀਦਾ, ਮਤਲਬ ਕੁੱਲ ਮਿਲਾ ਕੇ ਇਹਨਾਂ ਨੂੰ ਬਹਾਨੇ ਨਾ ਸਮਝ, ਬਹਾਨੇ ਨਹੀਂ ਹੈਗੇ। ਨਾਲੇ ਗੇੜਾ ਗੂੜਾ ਕੱਢ ਕੇ ਆਉਂਦੇ ਆਪਾਂ, ਨਾਲੇ ਆਪਣਾ ਸਮਾਨ ਲੈਣ ਸ਼ਾਪ। ਦੋ ਕੰਮ ਹੋ ਜਾਣੇ ਆਪਣੇ ਇੱਕ ਗੇੜੇ ਦੇ ਵਿੱਚ, ਦੋ ਤਿੰਨ ਕੰਮ ਇਕੱਠੇ ਹੋ ਜਾਣੇ ਮਿੱਤਰੋ ਆਪਣੇ। ਅੱਜ ਆਹ ਵਾਲਾ ਸਮਾਨ ਆਉਣਾ ਆਪਣੀ ਸ਼ਾਪ ਤੇ, ਪਰ ਪਹਿਲਾਂ ਬਾਹਰ ਤੇ ਰੁਕੇ ਚਾਹ ਪੀਵਾਂਗੇ। 1:15 ਵਜੇ ਅੱਜ ਸਵੇਰ ਦੀ ਪਹਿਲੀ ਚਾਹ ਪੀਣੀ ਆ ਆਪਾਂ ਨੇ। ਆਹ ਟਾਈਮ ਤਾਂ 12 ਦੀ ਭੀੜ ਘਟ ਜਾਂਦੀ ਹੈ। ਸਵੇਰ ਟਾਈਮ ਤੇ ਸ਼ਾਮ ਟਾਈਮ ਵੱਧ ਰਸ਼ ਹੁੰਦਾ 12 ਤੇ, ਦੁਪਹਿਰ ਟਾਈਮ ਤਾਂ ਰੈਸਟੋਰੈਂਟ ਵੱਧ ਭੀੜ ਹੁੰਦੀ ਆ ਜਾਂ ਪੀਜ਼ਰੀਆਂ ਦੇ ਉੱਤੇ, ਪਰ ਆਹ ਟਾਈਮ ਪੂਰੀ ਐਨ ਖੁੱਲੀ ਰੌਣਕ ਮਿਲੇ ਪਿਆ, ਸਾਰੀ ਦੀ ਸਾਰੀ ਪਾਰਕਿੰਗ ਐ ਵਿਹਲੀ ਪਈ ਆ। Te chiedo un caffè, per favore. Come stai? Tutto bene? ਹੁਣ ਚਾਹ ਪੀ ਕੇ ਨਾ ਆਪਣੀ ਐਨਰਜੀ ਦੁੱਗਣੀ ਹੋ ਜਾਣੀ ਮਿੱਤਰੋ, ਜਿੰਨੀ ਪਹਿਲਾਂ ਸੀ ਨਾ ਉਹਦੇ ਨਾਲ ਡਬਲ ਹੋ ਜਾਣੀ ਆ। ਕਫੇ ਦੇ ਵਿੱਚ ਇੰਨੀ ਜਾਨ ਹੈ ਤੇ ਸਵੇਰੀ ਪਹਿਲੀ ਕਫੇ ਹੋਵੇ ਨਾ, ਉਹ ਤਾਂ ਪੂਰੀ ਕਿੱਕ ਮਾਰਦੀ ਐ। ਲੈ ਵੀ ਗੁਰਸ਼ਾਨ ਸੀ ਉਹ ਵੀ ਆਪਣਾ ਮਿੱਤਰੋ ਆ ਗਿਆ, ਨਾਲੇ ਮੈਂ ਸਮਾਨ ਲੈਣਾ ਮਾਰਕੀਟ ਤੋਂ ਤੇ ਨਾਲੇ ਆਉਂਦੇ ਗੁਰਸ਼ਾਨ ਵੀ ਨੂੰ ਬਿਠਾ ਲਏ ਸਕੂਲ ਤੋਂ ਪੁੱਤਰ ਮੇਰੇ ਨੂੰ।
ਆਪੇ ਆ ਜਾਣਾ ਨੇ, ਉਤਰ ਜਾਣਾ।
ਹੈ
ਆਏ ਆਏ, ਆ ਗਿਆ ਆ ਗਿਆ।
ਭੱਜ ਗਿਆ ਮੈਨੂੰ ਦੇਖ ਕੇ, ਜਿਹੜੇ ਭੱਜ ਜਾਂਦਾ ਉਹ ਹੈ ਸ਼ਾਨ ਸਿਆ। ਮੁਝਕੋ ਦੇਖ ਕਰ ਭਾਗ ਲੈਤਾ ਹੈ ਪੈਂਥੀ, ਮੈਂ ਦੇਖ ਕੇ ਭੱਜ ਜਾਂਦਾ ਹੈ ਹਨਾ ਬਈ।
ਨਾ ਇੱਕ ਪਾਰਟੀ ਖੋਲ ਦੇ, ਫਿਰ ਚੱਕ ਲੂੰ ਸ਼ਾਮੀ ਇੱਕ
ਇੱਕ ਮਿੰਟ, ਛੱਡੀ ਛੱਡੀ।
ਇਹਦਾ ਖੇਡ ਰੱਬ ਦਾ ਵੇ ਇਹਨੂੰ ਵੀ ਕੱਢਦਾ ਹਨਾ ਪੈਂਥੀ। ਆ ਦੇਖੇ, ਆ ਦੇਖੇ, ਆ ਦੇਖੇ, ਚੱਲ ਪੁੱਤ, ਖੋਲ ਕੱਪੜੇ ਕੁਪੜੇ, ਰੋਟੀ ਖਾਈਏ ਫਿਰ ਆਪਾਂ, ਠੀਕ ਹੈ? ਪਾਪਾ ਨੂੰ ਭੁੱਖ ਲੱਗੀ ਵੀ ਅੱਜ, ਠੀਕ ਹੈ? ਲਿਆਓ ਜੀ ਪ੍ਰਸ਼ਾਦਾ ਪਾਣੀ ਛਕੀਏ। ਆ ਵਿੱਚ ਕੀ ਪੈਸੇ?
ਕਾਲੀ ਮਿਰਚ।
ਕਾਲੀ ਮਿਰਚ।
ਹਾਂਜੀ, ਹਜੇ ਦਹੀਂ ਖਾਣਾ ਨਹੀਂ ਤੁਸੀਂ?
ਸਹੀ ਗੱਲ ਹੈ, ਕਹਿੰਦੇ ਕਾਲੀ ਮਿਰਚ ਖਾਣੀ ਵਧੀਆ ਹੁੰਦੀ ਆ।
ਕਾਲੀ ਮਿਰਚ।
ਗੁਰਸ਼ਾਨ ਵੀ ਨੂੰ ਦੇਖੋ ਲੱਸੀ ਪਾ ਕੇ ਦਿੱਤੀ ਕਾਲੀ ਮਿਰਚ ਸਿਮਰ ਨੇ, ਤੇ ਮੈਨੂੰ ਕਹਿੰਦੇ ਨਾ ਤੇ ਲੱਸੀ ਦੇਣੀ ਪੀਣ ਨੂੰ, ਨਾ ਤੈਨੂੰ ਦੇਣਾ ਦਹੀਂ, ਪਰ ਕਾਲੀ ਮਿਰਚ ਖਿਲਾਉਣੀ ਆ। ਕਾਲੀ ਮਿਰਚ ਦੇਖੋ ਇੱਧਰ ਸਬਜ਼ੀ ਦੇ ਵਿੱਚ ਪਾਤੀ ਆ, ਦੇਖੋ ਇੱਧਰ। ਕਮਾਲ ਕਰਤੀ ਸੀ ਮੈਂ ਤਾਂ, ਕਮਾਲ ਕਰ ਛੱਡੀ ਇਹਨਾਂ ਨੇ।
ਜੀ ਐਕਸਟਰਾ ਕਾਲੀ ਮਿਰਚ ਚੰਗੀ ਹੁੰਦੀ ਹੈ ਜੀ, ਐਕਸਟਰਾ ਕਾਲੀ ਮਿਰਚ।
ਹੈ
ਮੈਂ ਦਹੀਂ 'ਚ ਨਹੀਂ ਪਾਈ ਅੱਜ, ਇਹਦੇ ਵਿੱਚ ਪਾਤੀ ਜੀ ਫਿਰ।
ਉਹ ਦਹੀਂ ਤਾਂ ਮੈਂ ਛਕਿਆ ਹੀ ਨਹੀਂ ਅੱਜ ਮੈਂ, ਦਹੀਂ ਤਾਂ ਜੀ ਗੱਲ ਦੁਖਦਾ।
ਹਾਂਜੀ।
ਗੁਰਸ਼ਾਨ ਨੂੰ ਪਿਲਾ ਲਓ ਸੀ ਗਲਾਸ ਦੋ ਭਰ ਕੇ। ਪ੍ਰਸ਼ਾਦਾ ਪਾਣੀ ਛਕ ਕੇ ਗੁਰਸ਼ਾਨ ਵੀ ਨੇ ਚੱਕ ਰਹੇ ਨੇ ਆਪਣੇ ਨੇ ਰਸਗੁੱਲੇ। ਸਵਾਲ ਲੱਗਦੇ ਰਸਗੁੱਲੇ?
ਰਸਗੁੱਲਾ ਲੈ।
ਹੈ ਰਸਗੁੱਲਾ, ਗੁਲਾਬ ਜਾਮਣੇ ਪਈਆਂ ਵਿੱਚ, ਪਾਪਾ ਦੀ ਫੇਵਰਟ ਹੈ।
ਉਹ ਚਾਹ ਨਾ ਖਾਵਾਂ। ਉਹ ਚਾਹ ਨਾ।
ਚਾਹ ਨਾ ਖਾਣੀ ਹੈ ਤੁਸੀਂ? ਰੱਜੀ ਮੈਂ ਇਸ ਬਿੱਗੇ ਦਾ।
ਗੁਰਸ਼ਾਨ
ਹਾਂ,
ਗੁਰਸ਼ਾਨ ਨੇ ਛੱਡਤੀ ਸੀਗੀ ਜੀ, ਹੁਣ ਇਹਨੂੰ ਇੰਨੀ ਕੁ ਨੂੰ ਸਿੱਟਣਾ ਵੀ ਕਿੱਥੇ ਹੈ ਹਨਾ।
ਨਹੀਂ ਸਰਣਾ ਨਹੀਂ, ਆਨਾਂ ਦੀ ਵੇਸਟੀ ਬਿਲਕੁਲ ਨਹੀਂ ਕਰਨੀ ਚਾਹੀਦੀ।
ਹਾਂਜੀ।
ਨਿਬੇੜ ਦੋ ਫਟਾਫਟ।
ਹਾਂਜੀ, ਤੁਸੀਂ ਵੀ ਖਾਣਾ?
ਤੇ ਘੁੱਟ ਕੇ ਮੇਰੇ ਪਾਸ ਨਹੀਂ, ਉਹ ਵਧੀਆ ਕਾੜਾ ਬਣਾਇਆ ਪੀਣ ਨੂੰ ਵਧੀਆ ਜਿਹਾ। ਰੋਟੀ ਖਾਣੇ ਬਾਅਦ ਚ ਵਧੀਆ ਰਹੂਗਾ ਅੰਦਰ, ਠੀਕ ਹੈ?
ਠੀਕ ਹੈ।
ਕਾੜਾ ਪੀ ਕੇ ਨਾ ਫਿਰ ਮਨ ਨੂੰ ਐ ਸ਼ਾਂਤੀ ਮਿਲ ਜਾਂਦੀ ਵਧੀਆ, ਇਹਨਾਂ ਨਾਲ ਗਲਾ ਕੋਲ ਸਹੀ ਹੋ ਜਾਊਗਾ। ਫਿਰ ਆਪਣੇ ਨਾਲ 2-3 ਘੰਟੇ ਕਾੜਾ ਪੀ ਕੇ ਰੈਸਟ ਕਰਦੇ ਆ, ਫਿਰ ਸ਼ਾਮ ਨੂੰ ਕੰਮ ਤੇ ਵੀ ਜਾਣਾ ਦੋਸਤੋ। ਉੱਠ ਪੁੱਤਰੀ, ਖਾ ਕੇ ਰੋਟੀਆਂ ਨਾ ਦੁਪਹਿਰ ਦੀਆਂ ਫਿਰ ਸੌ ਜਾਣਾ। ਸਾਡੀ ਤੋਤਾ ਰਾਮ ਬੇੜੇ, ਸਾਡੀ ਤੋਤਾ ਰਾਮ ਬੇੜੇ ਹੁੰਦੀ ਆ। ਦੇਖੋ
ਕੀ?
ਚਾਹ ਦਾ ਪੀ ਲਾ ਪੀਂਦੀ ਏ। ਉਹ ਚਾਹ ਤਿਆਰ ਹੋ ਗਈ ਤੇਰੀ, ਚਾਹ ਦਾ ਟਾਈਮ ਹੋ ਗਿਆ ਹੈ। ਚਾਹ ਵੀ ਕੁਛ ਨੇ ਫਿਰ ਸੌ ਜਾਣਾ ਨਾ। ਦੇਖੀ ਦੇਖੀ ਦੇਖੀ, ਆ ਦੇਖ ਆ ਦੇਖ, ਨਾਲੇ ਸਾਹ ਚੜਿਆ ਹੋਇਆ। ਤੋਤਾ ਰਾਮ ਬੇੜੇ, ਤੋਤਾ ਰਾਮ ਬੇੜੇ, ਆ ਦੇਖੀ, ਇਹ ਆ ਦੇਖ। ਚਾਹ ਤਿਆਰ ਹੋ ਗਈ, ਚਾਹ ਬਣ ਗਈ।
ਚਾਹ ਵੀ ਲਓ ਪੁੱਤ, ਉੱਠੋ।
ਚਾਹ ਵੀ ਬੁੱਧੀ ਆ, ਚਾਹ ਵੀ ਬੁੱਧੀ ਆ। ਉਹ ਦੇਖੋ ਐ ਸੁਸਤੀ ਬਸ ਹੋ ਗਿਆ। ਆ ਦੇਖੀ, ਪੈਂਥਰ ਆ ਗਿਆ, ਪੈਂਥਰਾ ਦੇ ਠਾਲੀ ਯਾਰ। ਅਰੇ ਪੈਂਥਰਾ ਦੇ, ਆ ਦਿਖਾ ਦਿਖਾ ਦੇ। ਅਰੇ ਵੀਰਾ, ਅਰੇ ਗੁਰਸ਼ਾਨ ਵੀਰਾ,
ਐ ਨਹੀਂ ਇਹ ਵੀ ਕੋਲ ਆਉਂਦਾ, ਹੁਣੇ ਹੀ ਗਿਆ ਇਹਦੇ ਕੋਲ ਤੇ।
ਅਰੇ ਗੁਰਸ਼ਾਨ ਵੀਰਾ, ਅਠਾ ਗੁਰਸ਼ਾਨ ਤੇ ਗੁਰਸ਼ਾਨ ਉੱਠ ਬਈ, ਉੱਠ ਬਈ, ਅਰੇ ਉੱਠ ਬਈ। ਹੈ ਕਿ ਮੈਂ ਚਾਹ ਪੀ ਵੀ ਤਾਂ ਚਾਹ ਨਹੀਂ ਪੀਤੀ ਹਾਲੇ ਤੱਕ। ਹੈ ਭੈਣ ਜੀ, ਕਹਿ ਦੇ, ਕਹਿ ਤਾਂ ਚਾਹ ਪੀਤੀ ਨਹੀਂ ਹੈਗੀ, ਕਹਿ ਮੈਂ ਚਾਹ ਪੀ ਵੀ ਲਈ, ਚਾਹ ਪੀ ਵੀ ਲਈ। ਹੈ ਬਈ, ਹੈ ਬਈ। ਉੱਠ ਪੁੱਤੀ, ਪੀ ਚਾਹ ਤੂੰ ਜਲਦੀ, ਠੀਕ ਹੈ? ਲੈ ਚਾਹ ਹੀ ਸ਼ਾਂਤੀ ਚਾਹ
ਦੂਜੀ ਆਈ ਜੀ।
ਲੈ ਵੀ ਸ਼ਾਂਤ ਸੇ। ਆਲੇ ਕੱਪ ਚਾਹ ਦਾ ਨਹੀਂ, ਪੈਂਥਰ ਸਾਰਾ ਪੀ ਲੈਣਾ ਹੈ। ਪੈਂਥਰ ਕਹਿ ਚਾਹ ਸਾਰੀ ਮੈਂ ਪੀ ਲੈਣੀ ਫਿਰ। ਉੱਠ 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 ਪੀ, ਉੱਠ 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 ਉੱਠ।
ਪੈਂਥਰ ਤਾਂ ਆਪ ਤਿਆਰ ਆ ਜੀ, ਜੇ 5 ਮਿੰਟ ਨਾ ਉੱਠਿਆ ਪੈਂਥਰ ਨੇ ਇਹਦੇ ਕੰਬਲ ਚ ਅੱਜ ਦੇ ਵੜ ਜਾਣਾ।
ਹੈ ਜਿਹੜੀ ਇਹ? ਉੱਠ ਫਿਰ, ਉੱਠ ਫਿਰ। ਅੱਛੇ ਬੱਚੇ, ਅੱਛੇ ਬੱਚੇ, ਅੱਛੇ ਬੱਚੇ, ਅੱਛੇ। ਉਹ ਤੇਰੀ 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 ਤੇਰੀ, ਉੱਠ ਖੜਿਆ, ਉੱਠ ਖੜਿਆ। ਠਾਲ ਦੇ ਪੈਂਥਰ ਚੱਲ।
ਨਾ।
ਉੱਠ ਉੱਠ ਫਿਰ। ਹੁਣ ਨਾ ਠੰਡ ਹੋ ਗਈ ਥੋੜ੍ਹੀ ਜਿਹੀ, ਜਾਂ ਮੌਸਮ ਠੰਡਾ ਹੋ ਜਾਂਦਾ ਨਾ, ਫਿਰ ਰੋਟੀ ਖਾ ਕੇ ਨੀਂਦ ਬਹੁਤ ਵਧੀਆ ਆਉਂਦੀ, ਫਿਰ ਛੱਡਣ ਨੂੰ ਦਿਲ ਨਹੀਂ ਕਰਦਾ ਕੰਬਲ ਨੂੰ, ਜੇ ਰਜਾਈ ਹੋਵੇ, ਹਨਾ ਸ਼ਾਨ ਸਿੰਘ? ਏਦਾਂ ਹੀ ਹੈ ਨਾ? ਪਰ ਛੱਡੋ, ਉੱਠੋ, ਉੱਠ ਕੇ ਬਹਿ ਗਏ, ਛੱਡ ਪਹਿਲਾਂ ਬਹਿ ਜਾ। ਲਓ ਗੁਰਸ਼ਾਨ ਪੀਊਗਾ ਚਾਹ ਮਿੱਤਰੋ, ਤੇ ਸਮਾਂ 5:45 ਹੋ ਗਏ ਆ ਤੇ ਆਪਾਂ ਚੱਲੀਏ ਸ਼ਾਪ ਤੇ, ਆਪਾਂ ਕਰੀਏ ਆਪਣੇ ਕੰਮਕਾਰ, ਹਨਾ ਬੈਂਤੀ? ਆ ਸਾਰਾ ਤੈਂ ਖਾ ਲਿਆ ਹੈ? ਆ ਦੇਖੀ। ਓਕੇ ਸ਼ਮਾ, ਆ ਜੀ ਵੱਲ ਤੂੰ ਫਿਰ ਹੈ ਜੌਬ ਤੇ। ਜੌਬ ਜਿੰਦਾਬਾਦ। ਜੇ ਕੰਮ ਹੈ ਤਾਂ ਸਾਰਾ ਕੁਝ ਹੈ। ਇਸ ਕਰਕੇ ਕੰਮ ਕਰਨੇ ਦੇ ਵਿੱਚ ਕੋਈ ਵੀ ਝਿਜਕਣਾ ਚਾਹੀਦਾ। ਕੰਮ ਤਾਂ ਬੰਦੇ ਨੂੰ ਸਿਰ ਡਾਹ ਕੇ, ਚਾਹੇ ਬੰਦਾ ਗੁੱਸੇ 'ਚ ਹੋਵੇ, ਚਾਹੇ ਖੁਸ਼ੀ ਹੋਵੇ, ਚਾਹੇ ਦੁਖੀ ਹੋਵੇ, ਚਾਹੇ ਬਿਮਾਰ ਹੋਵੇ, ਚਾਹੇ ਠਮਾਰ ਹੋਵੇ, ਕੁਝ ਵੀ ਹੋਵੇ, ਕੰਮ ਤਾਂ ਕੰਮ ਹੁੰਦਾ ਹੈ। ਕੰਮ ਤਾਂ ਕਹਿੰਦੇ ਬੰਦੇ ਦਾ ਕਰਮ ਹੁੰਦਾ ਹੈ। ਤੇ ਆਪਾਂ ਆਪਣਾ ਨੂੰ ਕਰਮ ਕਰਨ ਵਾਲੇ ਚੱਲਦੇ ਹਾਂ ਮਿੱਤਰੋ, ਸਮਾਂ ਹੋ ਗਿਆ ਆਪਣਾ। ਓਕੇ, ਆ ਜਾਓ, ਠੀਕ ਹੈ। ਤੁਸੀਂ ਵੀ ਉੱਠ ਠੀਕ ਹੈ ਬਾਅਦ 'ਚ। ਕੰਮ ਕਾਰ ਸਟਾਰਟ ਕਰਤਾ, 7:30 ਹੋਏ ਆ ਮਿੱਤਰੋ ਹਲੇ, ਤੇ ਆਰਡਰ ਹਲੇ ਮੱਠੇ ਮੱਠੇ ਆਰਡਰ ਚੱਲਦੇ ਮੱਠੇ ਮੱਠੇ। ਇੱਕ ਤਾਂ ਦਿਨ ਸੋਮਵਾਰ ਦਾ ਹੈ, ਸੋਮਵਾਰ ਨੂੰ ਵੈਸੇ ਵੀ ਜਿਹੜਾ ਰੈਸਟੋਰੈਂਟ ਲਾਈਨ 'ਚ ਕੰਮ ਕਾਰ ਘੱਟ ਹੁੰਦਾ ਹੈ, ਤੇ ਹੁਣ ਕੰਮ ਚੱਲਣਗੇ ਵੀ ਥੋੜ੍ਹਾ ਲੇਟ ਚੱਲਣਗੇ, 8 ਕੁ ਵਜੇ ਤੋਂ ਬਾਅਦ ਜਾਂ ਕੰਮ ਕਰਨਾ ਸਟਾਰਟ ਹੋਣਾ ਹੈ। ਫਿਲਹਾਲ ਤਾਂ ਇੱਕ ਆਰਡਰ ਆਇਆ ਆਪਣੇ ਕੋਲ ਜੀ, ਆਪਣੇ ਮਰਗਰੀ ਦਾ ਫਰਿੱਤੋ ਮੀਸਤੋ ਤੇ ਕਬਾਬ ਹੈ, ਤੇ ਇੱਧਰ ਦੋ ਆਰਡਰ ਆਏ ਹੋਏ ਆ ਆਪਣੇ ਜਸਟ ਈਟ ਦੇ ਚੱਲਦੇ ਆ, ਤੇ ਆਪਣੀ ਵੈਬਸਾਈਟ ਵੀ ਆਪਾਂ ਨੇ ਔਨ ਕੀਤੀ ਵੀ ਆ, ਤੇ ਇਹ ਤੇ ਹਲੇ ਕੋਈ ਆਰਡਰ ਆਇਆ ਨਹੀਂ ਹੈਗਾ। ਅੱਜ ਵੀ ਆਰਡਰ ਹਲੇ ਟਾਈਮ ਵੀ ਕੁਛ ਨਹੀਂ ਹੋਇਆ ਹਲੇ, ਹਨਾ?
ਹਾਂਜੀ।
ਤੇ ਕਬਾਬ ਆਪਣਾ ਪੱਕੀ ਜਾਂਦਾ ਹੈ ਤੇ ਆਪਾਂ ਕੱਟ ਕੱਟ ਕਬਾਬ ਰੱਖੀ ਜਾਂਦੇ ਆ ਵੀ ਜਦੋਂ ਵੀ ਆਪਣਾ ਆਰਡਰ ਆਇਆ, ਗਾਹਕ ਆਏ, ਆਪਾਂ ਜਦੇ ਮਿੰਟੋਂ ਬਣਾ ਕੇ ਤੋਰ ਦੇਣਾ। ਇੱਕ ਨਾ ਮੌਸਮ ਦੇ ਬਹੁਤ ਫਰਕ ਪੈਂਦਾ ਹੈ, ਜਦੋਂ ਠੰਡ ਹੋ ਜਾਂਦੀ ਆ, ਇਹ ਲੋਕ ਕੁਦਰਤੀ ਨੂੰ ਪਤਾ ਨਹੀਂ ਸੋਹਲ ਜ਼ਿਆਦਾ ਹੈ, ਐਦਾਂ ਦਾ ਫਰਕ ਹੈਗਾ ਇਹਨਾਂ ਦਾ। ਠੰਡ ਹੋ ਜਾਵੇ ਇਹ ਖਾਣਾ ਛੱਡ ਦਿੰਦੇ ਆ, ਜੇ ਕਿਤੇ ਗਰਮੀ ਹੋਵੇ ਤਾਂ ਵੀ ਖਾਣਾ ਛੱਡ ਦਿੰਦੇ ਆ। ਤੇ ਸਾਡੇ ਵਰਗੇ ਜਿਹੜੇ ਆਪਣੇ ਰੈਸਟੋਰੈਂਟ ਲਾਈਨ ਵਾਲੇ ਬੰਦੇ ਆ, ਮੇਰੇ ਕੋਲ ਸਹਿਮਤ ਹੋਣਗੇ ਸਾਰੇ, ਅਸੀਂ ਅਕਸਰ ਇਹ ਗੱਲਾਂ ਆਪਣੇ ਆਪ ਨੂੰ ਨਾ ਇੱਕ ਐਕਸਕਿਊਜ਼ ਕਰਦੇ ਹੁੰਦੇ ਆ ਵੀ ਇਹ ਕੰਮ ਕਾਹਤੇ ਘੱਟ ਹੈ, ਅੱਛਾ ਮੌਸਮ ਚੇਂਜ ਹੋ ਗਿਆ ਤਾਂ ਕੰਮ ਘੱਟ ਹੈ, ਕਦੇ ਐਦਾਂ ਕਦੇ ਐਦਾਂ, ਬਸ ਚੱਲੀ ਜਾਂਦਾ। ਬਾਕੀ ਹੁਣ ਦੇਖਦੇ ਆ, 7:30 ਹੋਏ ਆ। ਆਹ ਦੇਖੋ ਫੋਨ ਆ ਗਿਆ ਇੱਕ, ਫੋਨ ਤਾਂ ਇੱਕ ਆ ਗਿਆ। Calabrese buonasera. ਸੀ। ਹੁਣ ਟਾਈਮ 10:45 ਹੋ ਗਏ ਆ ਤੇ ਆਪਣਾ ਕੰਮ ਕਾਰ ਮੇਰੇ ਤੋਂ ਨਿਬੜ ਗਿਆ। ਤੇ ਅੱਜ ਕੰਮ ਕਾਰ ਘੱਟ ਸੀ ਕਾਫੀ ਜ਼ਿਆਦਾ। ਇਹਨਾਂ ਦਿਨਾਂ ਵਿੱਚ ਨਾ ਜਿਹੜਾ ਸਿਆਲ ਦੇ ਜਿਹੜਾ ਮਤਲਬ ਵੀ ਸਤੰਬਰ ਤੋਂ ਬਾਅਦ ਅਕਤੂਬਰ ਦਾ ਮਹੀਨਾ ਚੱਲਦਾ ਹੁੰਦਾ ਹੈ, ਇਹਨਾਂ ਦਿਨਾਂ ਵਿੱਚ ਠੰਡ ਸਟਾਰਟ ਹੁੰਦੀ ਹੈ ਨਾ, ਕੰਮ ਕਾਰ ਕਾਫੀ ਘੱਟ ਜਾਂਦਾ। ਰੈਸਟੋਰੈਂਟ ਲਾਈਨ ਦੇ, ਪੀਜ਼ਿਆਂ ਦੇ, ਸਭ ਦੇ ਘੱਟ ਜਾਂਦੇ ਆ। ਸਾਡਾ ਵੀ ਕੰਮ ਇਸ ਟਾਈਮ ਇਹਨਾਂ ਦਿਨਾਂ ਵਿੱਚ ਮਤਲਬ ਵੀ ਘੱਟ ਚੱਲਦਾ। ਵੀਕਐਂਡ ਵਧੀਆ ਹੁੰਦਾ, ਆਮ ਦਿਨਾਂ ਵਿੱਚ ਕੰਮ ਕਾਰ ਘੱਟ ਚੱਲਦਾ। ਕਈ ਵਾਰੀ ਪਤਾ ਕੀ ਹੁੰਦਾ, ਜਿਹੜੇ ਮੇਰੇ ਵੀਰ ਨਵਾਂ ਕੰਮ ਕਾਰ ਖੋਲ੍ਹਦੇ ਆ, ਆਪਣੀ ਸ਼ਾਪ ਨਵਾਂ ਓਪਨ ਕਰਦੇ ਆ, ਜਾਂ ਫਿਰ ਨਵੇਂ ਨਵੇਂ ਮਤਲਬ ਕੰਮ ਵਿੱਚ ਪੈਂਦੇ ਆ, ਪਹਿਲਾ ਸਾਲ ਆਉਂਦਾ ਕੰਮ ਦਾ, ਦੂਜਾ ਸਾਲ ਆਉਂਦਾ, ਤੇ ਬੰਦੇ ਦੇਖ ਕੇ ਡਰ ਵੀ ਜਾਂਦੇ ਕਈ ਵਾਰੀ ਵੀ ਯਾਰ ਕੰਮ ਕਿੱਧਰ ਘੱਟ ਗਿਆ ਹਨਾ, ਕਿੰਨਾ ਕੰਮ ਘੱਟ ਗਿਆ। ਇਹ ਟਾਈਮ ਆਉਂਦਾ, ਟਾਈਮ ਪੀਰੀਅਡ ਹੁੰਦਾ। ਕਈ ਦਿਨਾਂ ਵੀ ਕੰਮ ਬਹੁਤ ਜ਼ਿਆਦਾ ਹੁੰਦਾ, ਕਈ ਦਿਨਾਂ ਵੀ ਕੰਮ ਘੱਟ ਹੁੰਦਾ। ਜਿਹੜਾ ਇਹ ਵਾਲਾ ਸੀਜ਼ਨ ਚੱਲਦਾ ਹੁਣ ਥੋੜ੍ਹਾ ਡਾਊਨ ਸੀਜ਼ਨ ਚੱਲਦਾ ਹੈ, ਘਾਬਰਨ ਦੀ ਲੋੜ ਨਹੀਂ ਹੈਗੀ। ਹੋਰ 15-20 ਦਿਨ ਦੀ ਗੇਮ, ਉਸ ਤੋਂ ਬਾਅਦ ਕੰਮ ਕਾਰ ਸਾਰੇ ਚੱਲ ਪੈਣੇ ਆ। ਮੈਂ ਗੱਲ ਕਰਨੀ ਜ਼ਰੂਰੀ ਸਮਝੀ, ਕਿਉਂਕਿ ਮੈਨੂੰ ਫੀਲ ਜਿਹੀ ਹੋਈ ਸੀ ਗੱਲ, ਮੈਂ ਕਿਹਾ ਆਪਣੀ ਗੱਲ ਕਰਨੀ ਬਣਦੀ ਆ ਆਪਣੇ ਭੈਣਾਂ ਭਰਾਵਾਂ ਜਿਹੜੇ ਆਪਣੇ ਵਲੌਗ ਦੇਖਦੇ ਨੇ। ਕਈ ਵਾਰ ਵਿੱਚ ਕੋਈ ਆਪਣਾ ਬਾਈ ਕੋਈ ਆਪਣੀ ਵਲੌਗ ਦੇਖਦਾ ਹੋਵੇ, ਜਿਹਦਾ ਆਪਣਾ ਨਵਾਂ ਕੰਮ ਸਟਾਰਟ ਕੀਤਾ ਹੋਵੇ ਜਾਂ ਕਰਨ ਬਾਰੇ ਸੋਚਦਾ ਹੋਵੇ, ਹਨਾ।
ਇਹ ਇਦਾਂ ਹੁੰਦਾ ਹੈ, ਜਦੋਂ ਗਰਮੀ ਸਟਾਰਟ ਹੁੰਦੀ ਹੈ ਉਦੋਂ ਵੀ ਇੱਕ ਵਾਰੀ ਕੰਮ ਡਾਊਨ ਜਾਂਦਾ ਹੈ ਤੇ ਜਦੋਂ ਸਿਆਲ ਸਟਾਰਟ ਹੁੰਦਾ ਉਦੋਂ ਵੀ ਕੰਮ ਡਾਊਨ ਜਾਂਦਾ ਹੈ। ਦੋ ਪੀਰੀਅਡਾਂ ਦੇ ਵਿੱਚ ਕੰਮ ਡਾਊਨ ਜਾਂਦਾ ਹੈ ਕਿਉਂਕਿ ਇਟਾਲੀਅਨ ਲੋਕ ਬਹੁਤ ਜ਼ਿਆਦਾ ਸੋਹਲ ਹੈ। ਜਦੋਂ ਟਾਈਮ ਚੇਂਜ ਹੁੰਦਾ ਹੈ, ਮੌਸਮ ਚੇਂਜ ਹੁੰਦਾ ਹੈ, ਇਹ ਬਹੁਤ ਫਰਕ ਰੱਖਦੇ ਆ, ਆਪਣੀ ਬੋਡੀ ਦਾ ਬਹੁਤ ਕੇਅਰ ਕਰਦੇ ਆ, ਹਨਾ। ਇਸ ਕਰਕੇ ਲੋਕ ਖਾਣਾ ਪੀਣਾ ਘਟਾ ਦਿੰਦੇ ਥੋੜ੍ਹਾ ਜਿਹਾ, ਬਿਮਾਰ ਵੀ ਹੋਣਾ, ਜਿੱਦਾਂ ਮੈਂ ਵੀ ਬਿਮਾਰ ਹੋਇਆ, ਸਾਰੇ ਇੱਧਰ ਸਾਰੇ ਬਿਮਾਰ ਆ, ਜਿਹਨੂੰ ਮਰਜ਼ੀ ਪੁੱਛ ਲਓ, ਹਰ ਤੀਜੇ ਬੰਦੇ ਨੂੰ ਜ਼ੁਕਾਮ ਦੇ ਵਿੱਚ ਮਾੜੀ ਮੋਟੀ ਪ੍ਰੋਬਲਮ ਹੈਗੀ ਆ। ਬਾਕੀ ਚੱਲੀਏ ਘਰ ਆਪਾਂ?
ਹਾਂਜੀ।
ਤੇ ਬਾਕੀ ਆਪਣਾ ਕੰਮ ਕਾਰ ਬੜਾ ਵਧੀਆ ਰਿਹਾ ਬਾਬੇ ਦੀ ਕਿਰਪਾ ਨਾਲ। ਆਪਾਂ ਕਹਿੰਦਾ ਵੀ ਬਹੁਤਾ ਕਹੀਏ ਬਹੁਤਾ ਹੋਏ ਵਾਲੀ ਗੱਲ ਆ ਆਪਣੇ ਮਿੱਤਰੋ, ਸਭ ਕੁਝ ਚੜ੍ਹਦੀ ਕਲਾ ਵਿੱਚ ਆ, ਬਾਬਾ ਵੀ ਭਲੀ ਕਰਦਾ, ਸਾਰਾ ਕੁਝ ਚੱਲੀ ਜਾਂਦਾ ਵਧੀਆ। ਤੇ ਬਾਕੀ ਵਲੌਗ ਇੱਥੇ ਆਪਾਂ ਆਪਣਾ ਜਿਹੜਾ ਬੰਦ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਅੱਜ ਦਾ ਵਲੌਗ ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਹਾਲੇ ਤੱਕ ਨਹੀਂ ਕੀਤਾ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।